ਲੋ ਬਈ, ਸੌਰੀ, ਪਹਿਲਾਂ ਵੀਡੀਓ ਮੈਂ ਬੋਲੀ ਗਿਆ, ਬਣੀ ਹੈ ਨਹੀਂ, ਉਹ ਉਦਾਂ ਹੀ ਉਹ ਹੋ ਗਿਆ ਆ। ਉਹ ਪਹਿਲਾਂ ਉਹ ਰਾਹ ਖਰਾਬ ਕਰਿਆ ਨੇ ਸਵਰਾਜ ਨੇ, ਉਹ ਸਾਹਮਣੇ ਆ। ਇਹ ਆ ਹੁਣ ਇੱਥੇ ਲਾ ਲਓ ਅੜ ਗਿਆ। ਖੱਸੀ ਟਰੈਕਟਰ ਆ ਸਵਰਾਜ ਖੱਸੀ। ਹੁਣ ਕਈ ਵੀਡੀਓ ਦੇਖ ਕੇ ਕਹਿਣਗੇ ਭਾਈ ਡਰਾਈਵਰ 'ਚ ਕਮੀ ਆਏ ਉਹ ਬਹੁਤ ਭਾਈ ਬਹੁਤ ਪੁਰਾਣਾ ਡਰਾਈਵਰ ਆ, ਚੋਟੀ ਦਾ ਡਰਾਈਵਰ ਬੈਠੇ ਉੱਤੇ। ਕੰਬਾਈਨਾਂ ਦਾ ਫੋਰਮੈਨ ਆ ਮੁੰਡਾ ਜਿਹੜਾ ਚਲਾ ਰਿਹਾ। ਕੋਈ ਜ਼ਰੂਰੀ ਨਹੀਂ ਹੈਗਾ ਵੀ ਕੰਬਾਈਨਾਂ ਦਾ ਫੋਰਮੈਨ ਆ, ਟਰੈਕਟਰ ਵੀ ਚਲਾਉਂਦਾ ਬਾਈ ਕਿਰਾਏ ਤੇ, ਠੀਕ ਆ। ਆ ਕੇ ਆ ਖੜਾ ਝੋਟਾ ਅਰਜਨ ਬੈਲੀ ਇੱਕੀ ਮਾਡਲ ਆ, ਇੱਕੀ ਮਾਡਲ ਅਰਜਨ ਆ ਬਾਈ। ਆ ਖੜਾ ਝੋਟਾ। ਇਹਦਾ ਕਟੜੂ ਬਛੜੂ ਨੇ, ਇਹਦਾ ਕਟੜੂ ਨੇ, ਕਟੜੂ ਕਟੜੂ ਬਛੜੂ। ਇਹਨਾਂ ਦੇ ਬਾਤ ਦਾ ਕੰਮ ਨਹੀਂ ਹੈਗਾ, ਮਿੱਟੀ ਮੁੱਟੀ ਦਾ ਕੰਮ। ਮਿੱਟੀ ਦੇ ਕੰਮ ਚ ਲਓ ਅਰਜਨ, ਅਰਜਨ ਝੋਟਾ ਆ ਚੱਲਿਆ। ਦੇਖਾ ਮਹਿੰਦਰਾ ਟੋਚਨ ਪਾ ਕੇ ਕੱਢਣਾ ਆ। ਦੇਖੀ ਬਾਈ, ਉਹ ਉੱਥੇ ਦੀ ਚੜਾਉਂਗਾ ਅਰਜਨ, ਠੀਕ ਆ। ਉਹੀ ਉਹੀ ਰਸਤੇ 'ਚ ਅਰਜਨ ਚੜਾਉਂਗਾ ਬਈ ਮੈਂ। ਬਈ ਪਤਾ ਨਹੀਂ ਟੋਚਨ ਨਹੀਂ ਪਾਇਆ। ਆ ਦੇਖ ਲਓ, ਟੋਚਨ ਪਾਉਣ ਲੱਗ ਰਿਹਾ ਮੁੰਡਾ। ਪਿੰਡ ਕੜੈਲ, ਮੇਰਾ ਨਾਮ ਆ ਲਾਡੀ, ਮੇਰਾ ਨੰਬਰ ਆ ਅਠਾਨਵੇਂ ਇੱਕ ਸੌ ਇਕਵੰਜਾ ਸਤਵੰਜਾ ਪੰਜ ਸੌ ਉਣਹੱਤਰ, ਠੀਕ ਆ ਬਈ। ਲਾਡੀ, ਪਿੰਡ ਕੜੈਲ, ਅਰਜਨ ਵਾਲਾ ਕਹਿੰਦੇ ਨੇ ਮੈਨੂੰ ਪਿੰਡ। ਮੇਰਾ ਨੰਬਰ ਆ ਅਠਾਨਵੇਂ ਪੰਦਰਾਂ ਪੰਦਰਾਂ ਪਝੱਤਰ ਉਣਹੱਤਰ। ਅੱਛਾ, ਆ ਚੱਲਿਆ ਬਈ ਝੋਟਾ। ਆ ਦੇਖੀ ਬਈ, ਉਹੀ ਲੀਏ ਤੇ ਚੜੂਗਾ ਜਾ ਕੇ। ਉੱਪਰ ਨੇ ਟੋਚਨ ਪਾ ਕੇ ਕੱਢਿਆ ਖੱਸੀ ਟਰੈਕਟਰ। ਉੱਥੇ ਦੇ ਚਾੜ ਕੇ ਦਿਖਾਉਂਗਾ ਤੁਹਾਨੂੰ, ਪਰ ਮੈਨੂੰ ਐ ਨਹੀਂ ਪਤਾ ਕੱਢਣਾ ਕਿਹੜਾ ਨੰਬਰ ਹੋਊਗਾ। ਵੀਡੀਓ ਮੈਂ ਪਤਾ ਨਹੀਂ ਕੌਣ ਬਣਾਊਗਾ, ਰਾਹ ਚੱਕਰ ਹੋਊਗਾ, ਰਾਹ ਵੀ ਰਾਹ ਖਰਾਬ ਕਰਦਾ ਬਾਈ, ਹੋਰ ਤਾਂ ਕੁਛ ਨਹੀਂ। ਓਏ ਹੋਏ ਹੋਏ ਬਾਈ, ਗਲਤੀ ਹੋ ਗਈ ਤੀ, ਰੇਸ ਘਟ ਗਈ, ਰੇਸ ਘਟ ਗਈ, ਰੇਸ ਉਹ ਰੇਸ ਘਟ ਗਈ। ਵੀਡੀਓ ਦੇ ਚੱਕਰ 'ਚ ਰੇਸ ਘਟ ਗਈ ਆ।